ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਬਿੰਦਰਪਾਲ। ਨਜ਼ਰ ਮਾਰਦੇ ਪੰਜਾਬ ਦੇ ਕੁਝ ਵੱਡੇ ਖਬਰਾਂ ਤੇ। ਮੁੱਖ ਮੰਤਰੀ ਭਗਵੰਤ ਮਾਨ ਨੇ ਅਜਨਾਲਾ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਦੇਣ ਦੀ ਕੀਤੀ ਸ਼ੁਰੂਆਤ। ਦੱਸਿਆ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਦਿੱਤਾ ਜਾ ਰਿਹਾ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ।
ਅੱਜ 20,000 ਰੁਪਇਆ ਇੱਕ ਏਕੜ ਦਾ ਦੇਸ਼ ਦੀ ਹਿਸਟਰੀ ਦੇ ਵਿੱਚ ਪਹਿਲੀ ਵਾਰ ਹੋ ਰਿਹਾ ਹੈ ਕਿ 20,000 ਰੁਪਇਆ ਇੱਕ ਏਕੜ ਦਾ ਮੁਆਵਜ਼ੇ ਦਾ ਚੈੱਕ ਅੱਜ ਮਿਲਣ ਲੱਗਿਆ। ਇਹਨਾਂ ਵਾਂਗੂ ਕੋਈ 76 ਰੁਪਈਆਂ ਦਾ, ਕੋਈ 37 ਰੁਪਈਆਂ ਦਾ ਚੈੱਕ ਨਹੀਂ ਲੈ ਕੇ ਆਏ। ਤੁਹਾਡੇ ਚੋਂ ਬਹੁਤ ਸਾਰੇ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਮੋਬਾਈਲਾਂ 'ਚ ਮੈਸੇਜ ਆ ਗਏ ਹੋਣਗੇ ਕਿ ਤੁਹਾਡੇ ਪੈਸੇ ਪੈ ਗਏ ਜੀ। ਬਹੁਤਿਆਂ ਦੇ ਆ ਗਏ ਪੈਸੇ, ਆ ਹੱਥ ਖੜੇ ਕਰ ਰਹੇ ਨੇ। ਪੈਸੇ ਪਾਉਣ ਤੋਂ ਬਾਅਦ ਆਇਆ ਮੈਂ। ਇਹ ਨਹੀਂ ਹੈਗਾ ਕਿ ਹੁਣ ਤੁਸੀਂ ਭਾਲਦੇ ਫਿਰੋ ਕਿੱਥੇ ਜਾਣਾ ਹੈ। ਆ ਡੀਸੀ ਮੈਡਮ ਖੜੇ ਨੇ, ਇੱਕ ਵਾਰੀ ਤਾੜੀਆਂ ਚਾਹੂੰਗਾ। ਇਹਨਾਂ ਨੇ ਆਪਣੇ ਇੰਨਾ ਵਧੀਆ ਕੰਮ ਕੀਤਾ ਕਿ ਸਾਰੇ ਦੇਸ਼ ਦੇ ਵਿੱਚ ਤਾਰੀਫ ਹੋਈ ਹੈ ਇਸ ਗੱਲ ਦੀ ਕਿ ਇੱਕ ਧੀ ਬਣ ਕੇ, ਇੱਕ ਭੈਣ ਬਣ ਕੇ, ਬੇਟੀ ਬਣ ਕੇ ਇਹਨਾਂ ਨੇ ਲੋਕਾਂ ਦੇ ਦੁੱਖ ਸੁੱਖ ਵੰਡਾਏ ਨੇ। ਸਾਡੀ ਸਾਰੀ ਟੀਮ ਪਾਣੀ ਦੇ ਵਿੱਚ ਸੀ, ਪੈਰ ਗਲ ਗਏ। ਬਾਕੀ ਉਹ ਵੀ ਆਏ ਸੀਗੇ, ਉਹ ਤਾਂ ਫੋਟੋ ਫੋਟੋ ਖਿਚਾਉਣ ਆਏ ਸੀ, ਜੋਂਗੇ ਜੁੰਗੇ ਜੇ ਲੈ ਕੇ। ਉਹ ਤਾਂ ਫੋਟੋ ਖਿਚਾ ਕੇ ਮੁੜ ਗਏ, ਉਹਨਾਂ ਨੂੰ ਤਾਂ ਕੋਈ ਕੰਮ ਨਹੀਂ ਹੈ ਇੱਥੇ। ਉਹ ਤਾਂ ਕਦੇ ਲੋਕਾਂ ਦੇ, ਆਮ ਲੋਕਾਂ ਦੇ ਦਰਦਾਂ ਤੱਕ ਤਾਂ ਪਹੁੰਚੇ ਹੀ ਨਹੀਂ ਕਦੇ। ਉਹ ਤਾਂ ਆਪਣੇ ਫਾਇਦੇ ਦੇਖਦੇ ਰਹਿੰਦੇ ਆ। ਸੋ ਅੱਜ 5 ਕਰੋੜ 70 ਲੱਖ ਰੁਪਈਆ ਕੱਲੇ ਅਜਨਾਲੇ ਦੇ 52 ਪਿੰਡਾਂ ਦੇ ਸ਼ੁਰੂਆਤ ਕਰਨ ਲੱਗੇ ਆ, ਜਿਹਦੇ ਚੋਂ 3 ਕਰੋੜ 84 ਲੱਖ ਰੁਪਈਆ ਘਰਾਂ ਦਾ ਮੁਆਵਜ਼ਾ ਹੈ ਤੇ 1 ਕਰੋੜ 16 ਲੱਖ ਰੁਪਈਆ ਫਸਲਾਂ ਦਾ, 73.5 ਲੱਖ ਰੁਪਈਆ ਜਾਨਵਰਾਂ ਦਾ। ਅੱਜ ਸ਼ੁਰੂਆਤ ਹੋਈ ਹੈ। ਇਹ ਨਾ ਸੋਚੋ ਕਿ ਬਸ ਜਿਹੜੇ ਅੱਜ ਹੋ ਗਏ ਉਹੀ ਫਾਈਨਲ ਨੇ, ਹੋਰ ਕੈਂਪ ਲੱਗਣਗੇ, ਦੁਬਾਰਾ ਪਿੰਡ 'ਚ ਦੁਬਾਰਾ ਆਵਾਂਗੇ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ, ਜੇ ਕੋਈ ਰਹਿ ਗਿਆ, ਕੋਈ ਉਸ ਦਿਨ ਜਿਸ ਦਿਨ ਪਿੰਡ ਦੇ ਵਿੱਚ ਆਏ ਸੀ ਲਿਖਣ ਪੜਤ ਕਰਨ, ਉਸ ਦਿਨ ਨਹੀਂ ਸੀ, ਉਹ ਇੱਧਰ ਉੱਧਰ ਸੀ, ਤਾਂ ਦੁਬਾਰਾ ਤੁਹਾਡੇ ਪਿੰਡ ਆਵਾਂਗੇ।
ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਬਠਿੰਡਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜੇ ਸੰਬੰਧੀ ਕਰਵਾਏ ਜਾ ਰਹੇ ਸਮਾਗਮਾਂ ਬਾਰੇ ਦਿੱਤੀ ਜਾਣਕਾਰੀ। ਦੱਸਿਆ ਕਿ ਪੰਜਾਬ ਦੇ ਸਾਰੇ ਧਾਰਮਿਕ ਆਗੂਆਂ ਤੇ ਨਾਲ ਹੀ ਲੋਕਾਂ ਨੂੰ ਨਾਲ ਲੈ ਕੇ ਕਰਵਾਏ ਜਾਣਗੇ ਇਹ ਸਮਾਗਮ।
ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਵਿਖੇ ਵੱਡੀ ਮੀਟਿੰਗ ਹੋਈ ਸੀ, ਜਿਹਦੇ 'ਚ ਸਾਡੇ ਪੰਜਾਬ ਦੇ ਜਿਹੜੀਆਂ ਸਭ ਤੋਂ ਵੱਡੀਆਂ ਹਸਤੀਆਂ, ਸੰਤ ਮਹਾਂਪੁਰਖ, ਉਹਨਾਂ ਨੇ ਸ਼ਿਰਕਤ ਕੀਤੀ ਸੀ। ਨਾਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦੇ ਕੇ ਗਏ ਸੀ, ਨਾਲ ਉੱਦਣ ਸਾਰੇ ਦਾ ਸਾਰਾ ਇਹ A to Z ਜੋ ਆਪਾਂ ਇਹ ਪਲਾਨ ਕੀਤਾ ਸੀ, ਉਹ ਡਿਸਕਸ ਹੋਇਆ ਸੀਗਾ।
ਤਾਂ ਜਾਣੀ ਕਿ ਹਰ ਚੀਜ਼ ਨੂੰ ਇੰਸ਼ੋਰ ਕੀਤਾ ਜਾ ਰਿਹਾ। ਔਰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹ ਖੁਦ ਇੱਕ ਇੱਕ ਮਿੰਟ ਵਾਈਜ਼ ਮਿੰਟ ਇਸ ਸਾਰੇ ਪ੍ਰੋਗਰਾਮਾਂ ਨੂੰ ਆਪ ਮੋਨੀਟਰ ਕਰ ਰਹੇ ਹੈ। ਔਰ ਅਸੀਂ ਇਹ ਜਿਹੜਾ ਸਮਾਗਮ ਹੈ ਬੜੇ ਖੁੱਲ੍ਹੇ ਹੱਥਾਂ ਐ ਗਲਾਵੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ, ਸਾਰੀਆਂ ਧਾਰਮਿਕ ਹਸਤੀਆਂ ਨੂੰ ਨਾਲ ਲੈ ਕੇ, ਸਾਰੇ ਜਿੰਨੇ ਸਾਡੇ ਸੰਤ ਮਹਾਂਪੁਰਖ ਨੇ ਉਹਨਾਂ ਨੂੰ ਨਾਲ ਲੈ ਕੇ, ਸਾਰੀ ਸੰਗਤ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ 'ਤੇ ਇਹ ਮਨਾਉਣੇ ਨੇ, ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਮਹਾਰਾਜ ਦੀ ਕੁਰਬਾਨੀ ਦੀ ਬਦੌਲਤ ਹੀ ਹੈ ਕਿ ਅੱਜ ਅਸੀਂ ਇਸ ਆਜ਼ਾਦ ਜਿਹੜੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਹਾਂ। ਸੋ ਇਹ ਬਹੁਤ ਵੱਡੇ ਸਮਾਗਮ ਨੇ ਔਰ ਇਹਨਾਂ ਸਮਾਗਮਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਜਿੰਨੇ ਸਾਡੇ ਬਾਕੀ ਸੂਬੇ ਨੇ ਭਾਰਤ ਦੇ 28 ਸੂਬੇ ਨੇ, ਅਸੀਂ 28 ਸੂਬਿਆਂ ਦੇ ਵਿੱਚ ਜਾ ਕੇ ਸਾਰੇ ਜਿੰਨੇ ਸਾਡੇ ਮੁੱਖ ਮੰਤਰੀ ਸਾਹਿਬਾਨ ਹੋਰ ਹੋਣਗੇ ਅਸੀਂ ਉਹਨਾਂ ਨੂੰ ਵੀ ਜਾ ਕੇ ਸੱਦਾ ਪੱਤਰ ਦੇ ਕੇ ਆਵਾਂਗੇ ਔਰ ਰਿਸਪੈਕਟਫੁਲੀ, ਤਾਂ ਜੋ ਅਸੀਂ ਇਹ ਸਾਰਿਆਂ ਨੂੰ ਅਸੀਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਇਹਨਾਂ ਸਮਾਗਮਾਂ ਦੇ ਵਿੱਚ ਸੱਦ ਸਕੀਏ। ਔਰ 23 ਤਰੀਕ, 24 ਤਰੀਕ ਤੇ 25 ਤਰੀਕ, ਇਹ 3 ਦਿਨ ਦੇ ਜਿਹੜੇ ਵੱਡੇ ਸਮਾਗਮ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਹੋਣੇ ਨੇ ਔਰ ਬਹੁਤ ਵੱਡੇ ਲੈਵਲ ਦੇ ਫੰਕਸ਼ਨ ਹੋਣੇ ਨੇ, ਜਿਹਦੇ ਵਿੱਚ ਮੈਂ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ ਸਾਰਿਆਂ ਨੂੰ ਸ਼ਿਰਕਤ ਕਰਨੀ ਚਾਹੀਦੀ ਹੈ, ਆਉਣਾ ਚਾਹੀਦਾ।
ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਹਰਿਆਣਾ ਦੇ IPS ਅਫਸਰ ਵਾਈ ਪੂਰਨ ਕੁਮਾਰ ਦੇ ਪਰਿਵਾਰ ਦੇ ਨਾਲ ਮਿਲ ਕੇ ਦੁੱਖ ਕੀਤਾ ਸਾਂਝਾ ਤੇ ਨਾਲ ਹੀ ਵਾਈ ਪੂਰਨ ਕੁਮਾਰ ਨੂੰ ਸ਼ਰਧਾ ਦੇ ਫੁੱਲ ਕੀਤੇ ਭੇਟ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਹੋਈ ਬੈਠਕ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਕਿ 3 ਨਵੰਬਰ ਨੂੰ ਹੋਵੇਗੀ ਸਾਰੇ ਅਹੁਦੇਦਾਰਾਂ ਤੇ ਪ੍ਰਧਾਨ ਦੀ ਚੋਣ।
ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀ ਚੋਣ ਹੁੰਦੀ ਹੈ। ਇਸ ਵਾਰ ਵੀ 3 ਨਵੰਬਰ ਨੂੰ ਅਹੁਦੇਦਾਰਾਂ ਦੀ ਤੇ ਪ੍ਰਧਾਨ ਦੀ ਜਿਹੜੀ ਆ ਉਹ ਚੋਣ ਹੋਊਗੀ 30 ਨਵੰਬਰ 2025 ਨੂੰ। ਤੇ ਅੱਜ ਐਗਜ਼ੈਕਟਿਵ ਦੀ ਇਹ ਪਿਛਲੇ ਸਾਲ ਦੀ ਲਾਸਟ ਮੀਟਿੰਗ ਸੀ। ਸੋ ਸਾਰੇ ਅਹੁਦੇਦਾਰਾਂ ਦੀ ਚੋਣ 3 ਨਵੰਬਰ ਨੂੰ ਹੋਊਗੀ। ਉਹ ਤੋਂ ਇਲਾਵਾ
ਅਕਾਲੀ ਆਗੂ ਜਗਦੀਪ ਸਿੰਘ ਚੀਮਾ ਨੇ ਭਾਜਪਾ ਦੇ ਵਿੱਚ ਕੀਤੀ ਸ਼ਮੂਲੀਅਤ। ਕੇਂਦਰੀ ਰੇਲ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਰਵਾਇਆ ਪਾਰਟੀ ਦੇ ਵਿੱਚ ਸ਼ਾਮਲ ਤੇ ਜਗਦੀਪ ਸਿੰਘ ਚੀਮਾ ਨੇ ਦੱਸਿਆ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣ ਦਾ ਕਾਰਨ।
ਦੁੱਖ ਵੀ ਹੁੰਦਾ ਵੀ ਬਜ਼ੁਰਗਾਂ ਨੇ ਇੰਨੀਆਂ ਘਾਲਣਾ ਕਰਕੇ ਪਾਰਟੀ ਨੂੰ ਬਣਾਇਆ ਸੀ, ਪਾਰਟੀ ਸਥਾਪਿਤ ਕੀਤੀ ਸੀ ਔਰ ਉਹਨਾਂ ਚੀਜ਼ਾਂ ਤੋਂ ਅੱਜ ਸ਼੍ਰੋਮਣੀ ਅਕਾਲੀ ਦਲ ਬਹੁਤ ਦੂਰ ਜਾ ਚੁੱਕਿਆ। ਉਹਦੇ ਵਿੱਚ ਹੀ ਸੀ ਸ਼੍ਰੋਮਣੀ ਕਮੇਟੀ ਬਣੀ ਉਹ ਤੋਂ ਬਾਅਦ 25 ਜਿਵੇਂ ਸ਼੍ਰੋਮਣੀ ਕਮੇਟੀ ਬਣੀ, ਜਿਸ ਮਕਸਦ ਵਾਸਤੇ ਉਹ ਬਣੀ ਸੀ, ਉਹ ਵੀ ਤੁਹਾਡੇ ਸਾਹਮਣੇ ਸਾਰਿਆਂ ਦੇ। ਅਕਾਲ ਤਖਤ ਦੀ ਮਰਿਆਦਾ, ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ, ਮੈਂ ਸਮਝਦਾ ਵੀ ਇਹ ਸਾਰਾ ਜਿਹੜਾ ਅਕਾਲੀ ਦਲ ਦਾ ਪਿਛੋਕੜ ਹੈ, ਅੱਜ ਬੈਕਫੁੱਟ ਤੇ ਜਾਣ ਦਾ ਕਾਰਨ ਬਹਿਬਲ ਕਲਾਂ ਤੋਂ ਸ਼ੁਰੂ ਹੁੰਦਾ, ਬਰਗਾੜੀ ਤੋਂ ਸ਼ੁਰੂ ਹੁੰਦਾ। ਔਰ ਅਖੀਰਲਾ ਜਿਹੜਾ ਕੰਮ ਹੈ ਉਹ 2 ਦਸੰਬਰ ਦੀ ਜਿਹੜੀ ਘਟਨਾ ਹੈ, ਸ੍ਰੀ ਦਰਬਾਰ ਸਾਹਿਬ ਅਕਾਲ ਤਖਤ ਦੇ ਸਾਹਿਬ ਦੇ ਸਾਹਮਣੇ ਉੱਥੇ ਇੱਕ ਸਜ਼ਾ ਲਈ ਗਈ ਔਰ ਉਸ ਜਿਹੜੀ ਸਜ਼ਾ ਹੈ ਸਿੱਖ ਧਰਮ ਦੇ ਵਿੱਚ ਬਹੁਤ ਉੱਚਮ ਹੈ, ਉਹਦੀ ਕਿਧਰੇ ਅਪੀਲ ਨਹੀਂ, ਹਾਈ ਕੋਰਟ ਤੋਂ ਬਾਅਦ ਸੁਪਰੀਮ ਕੋਰਟ। ਪਰ ਅਕਾਲ ਤਖਤ ਸਾਹਿਬ ਨੇ ਜਿਹੜੀ ਸਜ਼ਾ ਦੇ ਦਿੱਤੀ ਉਹ ਧਾਰਮਿਕ ਸਜ਼ਾ ਦੇਣੀ ਹੈ, ਕਿਸੇ ਨੂੰ ਫਾਂਸੀ ਨਹੀਂ ਦੇਣੀ। ਪਾਠ ਵੱਧ ਕਰਾ ਲੈਣੇ ਹੈ, ਬਰਤਨਾਂ ਦੀ ਸੇਵਾ ਹੈ, ਝਾੜੂ ਦੀ ਸੇਵਾ ਹੈ, ਜੋੜਿਆਂ ਦੀ ਸੇਵਾ ਹੈ। ਉਹ ਕਰਨ ਤੋਂ ਬਾਅਦ 'ਚ ਅਰਦਾਸ ਕੀਤੀ, ਪਰ ਮੁਕਤਸਰ ਸਾਹਿਬ ਦੀ ਧਰਤੀ ਤੇ ਜਾ ਕੇ ਫਿਰ ਉਹ ਅਕਾਲ ਤਖਤ ਸਾਹਿਬ ਨੂੰ ਹਾਸੋਹੀਣੀ 'ਚ ਪਾਤਾ ਵੀ ਮੈਂ ਤਾਂ ਮਜ਼ਾਕ 'ਚ ਹੱਸ ਕੇ ਕਹਿੰਦੇ ਮੈਂ ਤਾਂ ਐਵੇਂ ਹੀ ਸਜ਼ਾ ਲੈ ਲਈ। ਉਹ ਤੋਂ ਬਾਅਦ ਜਿਹੜੀ ਚੀਜ਼ ਸਭ ਤੋਂ ਵੱਡੀ ਹੋਈ, ਜਿਹੜੇ ਸਿੰਘ ਸਾਹਿਬਾਂ ਨੇ ਸਜ਼ਾ ਦਿੱਤੀ ਉਹ ਸਿੰਘ ਸਾਹਿਬ ਹੀ ਬਦਲਤੇ। ਪਿੱਛੋਂ ਬੈਕਗਰਾਉਂਡ ਪਤਾ ਨਹੀਂ ਕੀ ਹੈ ਉਹਨਾਂ ਚੀਜ਼ਾਂ ਦੀ, ਕੀ ਉਹਨਾਂ ਨੂੰ ਕਿਹਾ ਗਿਆ, ਸਿੰਘ ਸਾਹਿਬ ਹੀ ਚੇਂਜ ਕਰਤੇ। ਸਿੰਘ ਸਾਹਿਬ ਜਦੋਂ ਚੇਂਜ ਕੀਤੇ, ਅਸੀਂ ਵਰਕਰਸ ਨੇ ਮੀਟਿੰਗ ਰੱਖ ਕੇ ਉਹਦੀ ਵਿਰੋਧਤਾ ਕੀਤੀ। ਮੈਨੂੰ ਕਹਿਣ ਲੱਗੇ ਵੀ ਵਿਰੋਧਤਾ ਕਿਉਂ ਕੀਤੀ? ਮੈਂ ਜੀ ਵਰਕਰ ਚਾਹੁੰਦੇ ਆ ਵੀ ਆਪਾਂ ਅਕਾਲ ਤਖਤ ਸਾਹਿਬ ਦੀ ਜਿਹੜੀ ਮਰਿਆਦਾ ਅਕਾਲ ਤਖਤ ਦੇ ਮੁਤਾਬਕ ਚੱਲਣਾ। ਕਹਿੰਦੇ ਨਹੀਂ, ਵਰਕਰਾਂ ਨੂੰ ਮਗਰ ਲਾਈਦਾ, ਆਪ ਨਹੀਂ ਮਗਰ ਲੱਗੀਦਾ। ਮੈਂ ਜੀ ਵਰਕਰ ਨੇ।
ਖੁਰਾਕ ਮੰਤਰੀ ਲਾਲਚੰਦ ਕਟਾਰੂਚੱਕ ਨੇ ਬੰਗਾ ਦੀ ਅਨਾਜ ਮੰਡੀ ਦਾ ਕੀਤਾ ਦੌਰਾ ਤੇ ਨਾਲ ਹੀ ਜਾਣਕਾਰੀ ਦਿੱਤੀ ਕਿ ਪੰਜਾਬ ਦੀਆਂ ਮੰਡੀਆਂ ਦੇ ਅੰਦਰ ਹੁਣ ਤੱਕ ਆਇਆ ਤਕਰੀਬਨ 18 ਲੱਖ ਮੀਟ੍ਰਿਕ ਟਨ ਝੋਨਾ, ਜਿਸ ਦੇ ਵਿੱਚੋਂ ਤਕਰੀਬਨ 17 ਲੱਖ ਮੀਟ੍ਰਿਕ ਟਨ ਝੋਨੇ ਦੀ ਹੋਈ ਖਰੀਦ ਤੇ ਨਾਲ ਹੀ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਕੀਤੀ ਗਈ ਅਦਾਇਗੀ।
ਪ੍ਰੋਕਿਉਰਮੈਂਟ ਪੈਡੀ ਦਾ ਲਗਾਤਾਰ ਉਹ ਤੇਜ਼ ਹੋ ਰਿਹਾ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਹਦਾਇਤ ਤੇ ਅਸੀਂ ਹਰ ਰੋਜ਼ ਮੰਡੀਆਂ ਦੇ ਅੰਦਰ ਜਾ ਰਹੇ ਹਾਂ ਔਰ ਭਾਵੇਂ ਵਿਪਰੀਤ ਹਾਲਾਤਾਂ ਦੇ ਵਿੱਚੋਂ ਇਸ ਵਾਰ ਅਸੀਂ ਪੰਜਾਬ ਦੇ ਲੋਕ ਨਿਕਲੇ ਹਾਂ। ਬਹੁਤ ਵੱਡੀ ਹੜ੍ਹਾਂ ਦੀ ਮਾਰ ਪੰਜਾਬੀਆਂ ਨੇ ਆਪਣੇ ਪਿੰਡੇ ਤੇ ਹੰਢਾਈ ਹੈ, ਪਰ ਇਹਦੇ ਬਾਵਜੂਦ ਪੰਜਾਬ ਦਾ ਕਿਸਾਨ ਚੜ੍ਹਦੀ ਕਲਾ 'ਚ ਆਪਣਾ ਝੋਨਾ ਲੈ ਕੇ ਮੰਡੀਆਂ 'ਚ ਆ ਰਿਹਾ। ਸੋ ਹੁਣ ਤੱਕ ਪੰਜਾਬ ਦੀ ਮੰਡੀਆਂ ਦੇ ਅੰਦਰ 18 ਲੱਖ ਦੇ ਕਰੀਬ ਅਰਾਈਵਲ ਜਿਹੜੀ ਆ ਪਹੁੰਚੀ ਹੈ, ਜਿਹਦੇ ਵਿੱਚੋਂ 17 ਲੱਖ ਦੇ ਕਰੀਬ ਅਸੀਂ ਜਿਹੜੇ ਆ ਉਹ ਖਰੀਦ ਚੁੱਕੇ ਹਾਂ। ਸੋ MSP ਦੇ ਮੁਤਾਬਕ ਜਿਹੜਾ ਬਣਦਾ ਪੇਮੈਂਟ ਹੈ ਕਿਸਾਨ ਦੀ, ਉਹ 3215 ਕਰੋੜ ਰੁਪਇਆ ਕਿਸਾਨ ਦੇ ਖਾਤੇ 'ਚ ਰਿਲੀਜ਼ ਕੀਤਾ ਜਾ ਚੁੱਕਿਆ।
ਬਟਾਲਾ ਵਿਖੇ ਹੋਏ ਗੋਲੀਬਾਰੀ ਕਾਂਡ ਤੋਂ ਬਾਅਦ ਸਿਆਸੀ ਲੋਕਾਂ ਅਤੇ ਹੋਰ ਧਾਰਮਿਕ ਸੰਗਠਨਾਂ ਵੱਲੋਂ ਦਿੱਤਾ ਗਿਆ ਧਰਨਾ। ਪੁਲਿਸ ਪ੍ਰਸ਼ਾਸਨ ਦੇ ਭਰੋਸੇ ਤੋਂ ਬਾਅਦ ਚੁੱਕਿਆ ਗਿਆ ਧਰਨਾ। ਦੱਸ ਦਈਏ ਕਿ ਇਸ ਹਾਦਸੇ ਦੇ ਵਿੱਚ ਹੋਏ ਸੀ ਦੋ ਨੌਜਵਾਨਾਂ ਦੀ ਮੌਤ।
ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ 2023 ਦੇ ਉਸਮਾ ਕਾਂਡ ਦੇ ਵਿੱਚ ਹਾਈ ਕੋਰਟ ਵੱਲੋਂ ਨਹੀਂ ਦਿੱਤੀ ਗਈ ਕੋਈ ਰਾਹਤ। 22 ਸਤੰਬਰ ਨੂੰ ਦਾਇਰ ਕੀਤੀ ਗਈ ਸੀ ਜ਼ਮਾਨਤ ਦੇ ਲਈ ਅਰਜ਼ੀ। ਹੁਣ ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ 28 ਅਕਤੂਬਰ ਨੂੰ। ਫਗਵਾੜਾ ਦੇ ਵਿੱਚ ਪੈਸੇ ਦੇ ਆਪਸੀ ਲੈਣ ਦੇਣ ਨੂੰ ਲੈ ਕੇ ਪਿਓ ਤੇ ਪੁੱਤ ਦਰਮਿਆਨ ਹੋਇਆ ਝਗੜਾ। ਝਗੜੇ ਦਰਮਿਆਨ ਹੀ ਪਿਓ ਨੇ ਪੁੱਤ ਤੇ ਕੀਤਾ ਚਾਕੂ ਦੇ ਨਾਲ ਵਾਰ ਤੇ ਪੁੱਤ ਨੂੰ ਕਰਵਾਇਆ ਗਿਆ ਹਸਪਤਾਲ ਦੇ ਵਿੱਚ ਦਾਖਲ। ਬਠਿੰਡਾ ਦੇ ਵਿੱਚ ਵੱਧ ਰਿਹਾ ਡੇਂਗੂ ਦਾ ਪ੍ਰਕੋਪ, 237 ਥਾਵਾਂ ਤੇ ਮਿਲਿਆ ਡੇਂਗੂ ਦਾ ਲਾਰਵਾ, ਵਿਭਾਗ ਵੱਲੋਂ ਕੀਤਾ ਗਿਆ ਨਸ਼ਟ। ਹਾਲਾਂਕਿ ਵਿਭਾਗ ਵੱਲੋਂ ਲੋਕਾਂ ਨੂੰ ਕੀਤਾ ਜਾ ਰਿਹਾ ਜਾਗਰੂਕ, ਪਰ ਕਈ ਥਾਵਾਂ ਤੇ ਫਿਰ ਵੀ ਮਿਲ ਰਿਹਾ ਹੈ ਡੇਂਗੂ ਦਾ ਲਾਰਵਾ। ਤਾਂ ਇਸੇ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।